ਹਾਂਜੀ ਬੇਟਾ, ਆਪਾਂ ਪੜ੍ਹਿਆ ਸੀ ਪਾਠ ਗੱਤਕਾ। ਕਿਹੜਾ ਪਾਠ ਪੜ੍ਹਿਆ ਸੀ? ਹਾਂ, ਇਹ ਉਸੇ ਪਾਠ ਦੀਆਂ ਖਾਲੀ ਥਾਵਾਂ ਨੇ। ਨੀਚੇ ਸ਼ਬਦ ਦਿੱਤੇ ਹੋਏ ਨੇ ਨਾ, ਦਿਖ ਰਹੇ ਨੇ ਸਾਰਿਆਂ ਨੂੰ? ਹਾਂ, ਇਹ ਸ਼ਬਦ ਨੇ ਜਿਹੜੇ, ਇਹ ਖਾਲੀ ਥਾਵਾਂ ਦੇ ਵਿੱਚ ਭਰਨੇ ਨੇ। ਹੁਣ ਮੈਂ ਪੁੱਛੂੰਗੀ ਤੁਹਾਨੂੰ, ਤੁਸੀਂ ਇਹਦਾ ਜਵਾਬ ਦੇਣਾ ਹੈ। ਜਿਵੇਂ ਪਹਿਲੀ ਖਾਲੀ ਥਾਂ ਹੈ, ਗੱਤਕਾ ਡੈਸ਼ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਕੌਣ ਦੱਸੂਗਾ? ਚੱਲ ਨਵਜੋਤ। ਹਰਸ਼। ਦੇਖੋ, ਗਦਾ ਕੱਲਾ ਹੈ ਕਿ ਉਹਦੇ ਨਾਲ ਹੋਰ ਵੀ ਹੈ ਕੁਛ? ਕੀ ਆਊਗਾ? ਗਦਾ ਯੁੱਧ। ਬਿਲਕੁਲ ਸਹੀ। ਦੂਜਾ, ਕੁਸ਼ਤੀ ਵਾਂਗ ਇਸ ਖੇਡ ਵਿੱਚ ਵੀ ਡੈਸ਼ ਚੱਲਦੀ ਹੈ। ਕੀ ਚੱਲਦੀ ਹੈ? ਕੀ ਚੱਲਦੀ ਹੈ? ਉਸਤਾਦੀ ਸ਼ਾਗਿਰਦੀ। ਉਸਤਾਦੀ, ਬੋਲਿਆ ਕਰੋ ਪਿੱਛੇ, ਸ਼ਾਗਿਰਦੀ। ਤੀਸਰੀ ਖਾਲੀ ਥਾਂ ਹੈ, ਉਸਤਾਦਾਂ ਦੇ ਆਪਣੇ ਡੈਸ਼ ਹੁੰਦੇ ਹਨ। Very good. ਕੀ ਹੁੰਦੇ ਨੇ? ਅਖਾੜੇ, ਜਿੱਥੇ ਉਹ ਖੇਡਦੇ ਨੇ, ਕੁਸ਼ਤੀ ਕਰਦੇ ਨੇਗੇ। ਉਸਤਾਦ ਕੁਝ ਰਸਮਾਂ ਪੂਰੀਆਂ ਕਰਕੇ ਬੱਚੇ ਨੂੰ ਡੈਸ਼ ਬਣਾਉਂਦੇ ਨੇ। ਕੀ ਬਣਾਉਂਦੇ ਨੇ? ਦੇਖੋ, ਕੀ ਬਣਾਉਂਦੇ ਨੇ? ਹਾਂ, ਭੁਜੰਗੀ ਕਿਹਨੂੰ ਕਹਿੰਦੇ ਨੇ? ਜਿਹੜੇ ਛੋਟੇ ਛੋਟੇ ਬੱਚੇ ਗੱਤਕਾ ਖੇਡਦੇ, ਜਦੋਂ ਦੇਖੋ ਨਗਰ ਕੀਰਤਨ ਵੇਲੇ ਗੱਤਕਾ ਖੇਡਦੇ ਨੇ, ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ ਨਾ ਤੁਹਾਡੇ ਵਰਗੇ, ਉਹਨਾਂ ਨੂੰ ਕਹਿੰਦੇ ਨੇ ਭੁਜੰਗੀ, ਛੋਟੇ ਬੱਚਿਆਂ ਨੂੰ। ਹੁਣ ਡੈਸ਼ ਵੀ ਭਾਗ ਲੈਣ ਲੱਗ ਪਈਆਂ ਨੇ। ਕੌਣ? Very good. ਔਰਤਾਂ ਵੀ ਮਰਦਾਂ ਦੀ ਤਰ੍ਹਾਂ ਗੱਤਕਾ ਖੇਡਣ ਲੱਗ ਪਈਆਂ ਨੇ। ਡੈਸ਼ ਦੀ ਹਰਮਨ ਪਿਆਰੀ ਖੇਡ ਹੈ। ਕਿੰਨਾਂ ਦੀ ਖੇਡ ਹੈ ਇਹ? Very good. Nihang ਸਿੰਘਾਂ ਦੀ। ਠੀਕ ਹੈ ਪੁੱਤ, ਆਪਣਾ।